ਸਾਡੇ ਪਿੰਡ ਦਾ ਸਰਪੰਚ ਕਹਿੰਦਾ।
ਕੀ ਕਹਿੰਦਾ?
ਕਹਿੰਦਾ ਵੀ ਪਿੰਡ ਦਾ ਵਾਤਾਵਰਨ ਬਚਾਉਣਾ, ਪੌਦੇ ਲਾ ਦਈਏ।
ਆਹ, ਪੌਦੇ ਲਾ ਤੇ।
ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਨਾਲ ਹੀ ਅਸੀਂ ਨਰੇਗਾ ਵਾਲਿਆਂ ਨੂੰ ਲਾ ਲਿਆ।
ਅੱਛਾ।
ਅਸੀਂ ਪੌਦੇ ਲਾ ਤੇ।
ਆਹਾ।
ਪੌਦੇ ਲਾ ਕੇ 12 ਕੁ ਵਜੇ ਬਾਈ ਜੀ ਅਸੀਂ ਬਾਹਰ ਨਿਕਲੇ ਆ।
ਤੇ ਫੇਰ?
1:30 ਕੁ ਵਜੇ ਸਾਡੇ ਲਾਏ ਪੌਦਿਆਂ ਨੂੰ ਬੱਕਰਾ ਖਾ ਗਿਆ।
ਫਿੱਟੇ ਮੂੰਹ ਤੇਰੇ।
ਤੇ ਆਥਣੇ ਸਰਪੰਚ ਸਾਹਿਬ ਪੈਗ ਲਾ ਕੇ ਬੱਕਰਾ ਖਾ ਗਏ।
ਫਿੱਟੇ ਮੂੰਹ ਤੇਰੇ।
ਫੜ ਲੋ ਪੂਛ ਵਾਤਾਵਰਨ ਦੀ।
ਲਾਹਨਤੀਆ।
ਮੈਂ ਕਿਹਾ ਜਿਹੋ ਜਿਹੀਆਂ ਸਰਕਾਰਾਂ, ਉਹੋ ਜਿਹੀਆਂ ਪੰਚਾਇਤਾਂ ਬਣ ਗਈਆਂ।
ਸਹੀ ਗੱਲ ਆ।
ਉਤਲਿਆਂ ਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ ਗੀ।
ਥੱਲੜਿਆਂ ਨੂੰ?
ਥੱਲੜਿਆਂ ਨੂੰ ਪੰਚਾਇਤ ਨਹੀਂ ਆਉਂਦੀ ਗੀ।
ਫਿੱਟੇ ਮੂੰਹ ਤੇਰੇ।
ਇਹਨਾਂ ਨੂੰ ਸੋਚਦਾ ਹੀ ਕੋਈ ਨਹੀਂ ਕਰੀਏ ਕੀ।
ਆ, ਸਹੀ ਗੱਲ ਆ।
ਇਹਨਾਂ ਨੂੰ ਤਾਂ ਯਕੀਨ ਹੀ ਨਹੀਂ ਆਉਂਦਾ ਵੀ ਅਸੀਂ ਸਰਪੰਚ ਵੀ ਬਣ ਗਏ ਆ।
ਫਿੱਟੇ ਮੂੰਹ ਤੇਰੇ।
ਉਹ ਅਗਲਿਆਂ ਨੇ ਸਰਬਸੰਮਤੀਆਂ ਕਰਾਤੀਆਂ।
ਤੇ ਕਰਾਈਆਂ ਕਿਵੇਂ?
ਉਹ ਵੀ ਧੱਕੇ ਨਾਲ ਹੀ ਕਰਾਈਆਂ।
ਫਿੱਟੇ ਮੂੰਹ ਤੇਰੇ।
ਬਾਕੀਆਂ ਦੇ ਕਾਗਜ਼ ਹੀ ਨਹੀਂ ਜਮ੍ਹਾਂ ਕਰਾਏ।
ਹਾਂ, ਸਹੀ ਗੱਲ।
ਕਹਿੰਦੇ ਚਲੋ ਚਲੋ ਜੀ, ਸਰਬਸੰਮਤੀਆਂ।
ਹਾਂ, ਸਹੀ ਗੱਲ।
ਬਣ ਗਏ ਸਰਪੰਚ।
ਇੱਥੇ ਰੱਖ।
ਇਹ ਵੀ ਸਰਪੰਚ ਖੜ ਗਿਆ।
ਆਹਾ।
ਨਾਲ ਹੀ ਇਹਦਾ ਬਾਪੂ ਖੜ ਗਿਆ।
ਹਾਂ, ਸਹੀ ਗੱਲ ਆ।
ਇਹ ਜਿੱਤ ਗਿਆ ਤੇ ਇਹਦਾ ਬਾਪੂ ਹਾਰ ਗਿਆ।
ਓ ਲਾਹਨਤੀਆ, ਆਪਾਂ ਖੜੇ ਸੀ ਤੇ ਬਾਪੂ ਨੂੰ ਹਰਾਉਣਾ ਹੀ ਸੀ।
ਆ ਲੋਕਾਂ ਨੂੰ ਚੋਣ ਨਿਸ਼ਾਨ ਮਿਲਦੇ, ਕਿਸੇ ਨੂੰ ਬੈਟ ਬੱਲਾ, ਕਿਸੇ ਨੂੰ ਟਰੈਕਟਰ, ਕਿਸੇ ਨੂੰ ਕੁਝ ਤੇ ਕਿਸੇ ਨੂੰ ਕੁਝ।
ਆਹ, ਤੇ ਬਾਪੂ ਵਾਲੇ ਨੂੰ?
ਬਾਪੂ ਨੂੰ ਚੋਣ ਨਿਸ਼ਾਨ ਮਿਲ ਗਿਆ ਮੂਲੀ।
ਆ, ਮੂਲੀ।
ਬਾਕੀ ਚੋਣ ਨਿਸ਼ਾਨਾਂ ਤੇ ਲੋਕੀ ਮੋਹਰਾਂ ਲਾ ਲਾ ਚੱਲ ਗਏ।
ਬਾਪੂ ਵਾਲੀ ਮੂਲੀ ਤੇ?
ਉਹਦੇ ਤੇ ਲੂਣ ਪਾ ਪਾ ਚੱਲ ਗਏ।
ਫਿੱਟੇ ਮੂੰਹ ਤੇਰੇ।
ਇਹਨਾਂ ਦਾ ਜਾਣੀ ਚੋਣ ਨਿਸ਼ਾਨ ਕਰਾਰਾ ਹੋ ਗਿਆ।
ਫਿੱਟੇ ਮੂੰਹ ਤੇਰੇ।
ਬਾਪੂ ਇਹਦਾ ਕਿਰਕਰਾ ਜਿਹਾ ਹੋ ਗਿਆ।
ਲਾਹਨਤੀਆ।
ਜਾਣੀ ਮੂੰਹ ਲਟਕਾਈ ਬੈਠਾ ਸੀ, ਪਿੰਡ ਵਾਲੇ ਲੋਕ ਆ ਗਏ ਅਫਸੋਸ ਕਰਨ।
ਆਹੋ, ਭਾਈਚਾਰਾ ਆਈ ਜਾਂਦਾ।
ਭਾਈਚਾਰਾ ਆਉਂਦਾ ਹੀ ਆ।
ਹਾਂ।
ਕਹਿੰਦੇ ਭਾਈ ਚੱਲ ਕੋਈ ਨਾ, ਤੂੰ ਹਾਰ ਗਿਆ, ਮੁੰਡਾ ਜਿੱਤਿਆ, ਘਰ ਦੀ ਗੱਲ ਇੱਕੋ ਗੱਲ ਹੀ ਐ।
ਆਹ, ਬਾਪੂ ਕੀ ਕਹਿੰਦਾ?
ਬਾਪੂ ਕਹਿੰਦਾ ਚੰਗਾ ਹੋਇਆ ਆਪਾਂ ਹਾਰ ਗਏ, ਆਪਣਾ ਅਹੁਦਾ ਵਧ ਗਿਆ।
ਲਾਹਨਤੀਆ, ਉਹ ਕਿਵੇਂ?
ਕਹਿੰਦਾ ਜਿੱਤ ਜਾਂਦੇ ਸਰਪੰਚ ਹੋਣਾ ਸੀ, ਹੁਣ ਸਰਪੰਚ ਦੇ ਪਿਓ ਵੱਜਦੇ ਆ।
ਫਿੱਟੇ ਮੂੰਹ ਤੇਰੇ।
ਹਾਰੇ ਹੋਏ ਸਰਪੰਚ।
ਆ, ਬਸ ਕਰਿਆ ਕਰ।
ਜਾਅਲੀ ਬੰਦੇ।
ਲਾਹਨਤੀਆ।
ਨਕਲੀ ਉਮੀਦਵਾਰ।
ਬਸ ਕਰਿਆ ਕਰ।
ਝਾੜੂ ਵਾਲੇ।